ਤੇ ਆਹ ਦੇਖੋ ਅੰਤ ਪੈਟਰੋਲ ਬੰਬ ਬਣਾ ਬਣਾ ਦੇਖਿਆ। ਆਹਾ, ਐਂ ਲੱਗਦਾ ਜਿਵੇਂ ਕੋਈ ਇੱਥੇ ਕੋਈ ਬਾਹਲੀ ਵੱਡੀ ਜੰਗ ਲੱਗੀ ਹੁੰਦੀ ਹੈ। ਪਰ ਇਹ ਗਰੀਬਾਂ ਦੇ, ਜੇ ਕੋਈ ਚਿੱਟੇ ਦੇ ਖਿਲਾਫ ਬੋਲਿਆ ਤਾਂ ਗਰੀਬਾਂ ਦੇ ਘਰ ਉਡਾ ਦਿੱਤੇ ਗਏ। ਤੇ ਪਰ ਪੰਜਾਬ ਦਾ ਮੀਡੀਆ ਸ਼ਾਇਦ ਮੈਨੂੰ ਲੱਗਦਾ ਆਂਡਿਆਂ ਵਾਲੀਆਂ ਰੇਹੜੀਆਂ ਤੇ ਤੁਰਿਆ ਫਿਰਦਾ ਹਲੇ, ਉਹਨਾਂ ਦਾ ਕਿੱਸਾ ਨਹੀਂ ਮੁੱਕਿਆ, ਕਿਉਂਕਿ ਪੰਜਾਬ ਦਾ ਤਾਂ ਮੁੱਦਾ ਹੀ ਨਹੀਂ ਵੀ ਪੰਜਾਬ 'ਚ ਐਡਾ ਦੰਗਾ ਹੋਇਆ ਭੈੜਾ, ਹੈਂ, ਘਰ ਮਚਾਤੇ ਹਨਾ, ਵੀ ਇਹਨਾਂ ਖਾਤਰ ਕਿਉਂ ਨਹੀਂ ਬੋਲੇ ਯਾਰ ਲੋਕ? ਆਹ ਪੈਟਰੋਲ, ਆਹ ਬੱਤੀਆਂ ਬਣਾ ਬਣਾ ਦੇ ਬੰਬ ਯਾਰ ਚੱਲੇ ਹੋਣ ਜਿੱਥੇ, ਹੈਂ। ਤੇ ਜੇ ਉਹਦੀ ਆਖਤ ਜੇ ਅਸੀਂ ਹੱਕ ਮੰਗਦੇ ਆਂ ਤਾਂ, ਤੇ ਜੇ ਅਸੀਂ ਸੱਚ ਲਈ ਬੋਲਦੇ ਆਂ ਤਾਂ ਅਸੀਂ ਅੱਤਵਾਦੀ ਬਣ ਜਾਂਦੇ ਆਂ।
ਆ ਜਾ ਦਿਖਾ।
ਆਹ ਦੇਖੀਂ, ਆਹ ਪੇਟੀਆਂ ਦੇਖੀਂ, ਆਹ ਫੂਕਤੀਆਂ ਯਾਰ, ਗਰੀਬਾਂ ਦਾ ਕੀ ਕਸੂਰ ਸੀ?
ਇਹਨਾਂ ਦੇ ਵਿੱਚ ਦੇਖ ਲਓ।
ਇਹਨਾਂ ਦਾ ਸਮਾਨ ਵੀ ਨਹੀਂ ਛੱਡਿਆ, ਸਮਾਨ ਕੱਢਤਾ।
ਦਿਖੇ ਨਾ ਲੋਕਾਂ ਤੱਕ।
ਆਹ ਦੇਖੀਂ, ਆ ਜਾ ਉਰੇ ਦਿਖਾਉਣਾ।
ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਇਆ, ਕਿਉਂ ਲਾਇਆ? ਕਿਉਂਕਿ ਜਿਹੜਾ ਐਮਐਲਏ ਆ
ਉਹਦਾ। ਆਹ ਗਾਡਰੀਆਂ ਦੇਖੋ ਯਾਰ, ਆਹ ਸੱਤ ਅੱਗ ਲਾ ਕੇ ਤੇ ਐਡਾ ਭੈੜਾ ਦੰਗਾ ਤੇ ਤੁਸੀਂ ਸੋਚ ਨਹੀਂ ਸਕਦੇ। ਦੇਖੀਂ ਚਾਰੇ ਪਾਸੇ ਦਿਖਾਈਂ ਮੋਹਨ ਜੀ ਦਾ। ਤੇ ਐਂ ਲੱਗਦਾ ਯਾਰ ਵੀ ਆਪਾਂ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ, ਪੰਜਾਬ 'ਚ ਤਾਂ ਹੈ ਹੀ ਨਹੀਂ ਲੱਗਦਾ ਇਹ ਯਾਰ।
ਪੰਜਾਬ ਵਾਲਾ ਤਾਂ ਲੱਗਦੀ ਨਹੀਂ, ਤਾਂ ਇਹ ਲੱਗਦਾ ਜਿਵੇਂ ਪਾਕਿਸਤਾਨ।
ਅੱਜ ਤੱਕ ਤਾਂ ਯਾਰ ਪੰਜਾਬ 'ਚ ਮੈਂ ਕਹਿੰਦਾ ਇਹੋ ਜਿਹਾ ਹੋਇਆ ਹੀ ਨਹੀਂ ਹੋਣਾ ਜਿਹੜਾ ਆਹ ਭਾਂਡੇ ਤੱਕ ਫੂਕਤੇ ਯਾਰ, ਭਾਂਡੇ ਤੱਕ ਫੂਕਤੇ।
ਕਿਵੇਂ ਬਣਾਏ ਹੁੰਦਾ ਘਰ।
ਹੈਂ? ਆ ਦਿਖਾ, ਦਿਖਾ।
ਦੇਖਿਓ ਯਾਰ ਕਿੰਨਾ ਮਾੜਾ ਹਾਲਾਤ ਕਰਤੇ।
ਪਰ ਪੰਜਾਬ ਦੇ ਸਮਾਜ ਸੇਵੀਆਂ ਨੂੰ ਅਪੀਲ ਆ ਵੀ ਇਹਨਾਂ ਲੋਕਾਂ ਖਾਤਰ ਖੜੋ। ਵੋਟਾਂ ਲੈਣ ਲਈ ਤਾਂ ਹਰੇਕ ਆ ਕੇ ਖੜ ਜਾਂਦਾ ਹੈ, ਪਰ ਹੱਕ ਹੈ।
ਸਿਲੰਡਰ ਭਰਿਆ
ਪਿਆ, ਦੱਬਿਆ ਰਹਿ ਗਿਆ ਇੱਥੇ, ਬੰਬ ਨਹੀਂ ਬਣਿਆ ਉਹਦਾ।
ਹਾਂ, ਜੇ ਸਿਲੰਡਰ ਦਾ ਬੰਬ ਬਣ ਜਾਂਦਾ ਫਿਰ ਪਤਾ ਨਹੀਂ ਕੀ ਬਣਨਾ।
ਉਹ ਮਿੱਟੀ 'ਚ ਦੱਬੀ ਕੱਢੀ ਆ।
ਢੋਲੀ ਪਈ ਰਹੀ, ਅਸੀਂ ਤੜਕੇ ਕੱਢੀ।
ਦੂਜੇ ਸਿਲੰਡਰ 'ਚ ਪਲਟੀ ਆ ਮੁੜ ਕੇ ਉਹ।
ਤੇ ਫੇਰ ਵੀ ਇੱਥੇ ਕਿਹਨੇ ਪੁੱਛਣਾ ਸੀ ਫਿਰ? ਇੱਥੇ ਤਾਂ ਜਿੰਨਾ ਮਰਜ਼ੀ ਦੰਗਾ ਹੋ ਜੇ, ਪੰਜਾਬ ਦਾ ਮੁੱਖ ਮੰਤਰੀ ਪਤਾ ਨਹੀਂ ਸੁੱਤਾ ਪਿਆ।
ਦੱਬੀ ਰਹਿ ਗਈ।
ਚਾਰ ਵਾਰੀ ਬਰਾਮਦ ਕੀਤਾ।
ਹੈਂ?
ਚਾਰ ਵਾਰੀ ਬਾਈ ਕਹਿੰਦਾ ਬਰਾਮਦ ਕੀਤਾ ਚਿੱਟਾ।
ਨਸ਼ੇ 'ਚ ਚੱਕਿਆ ਬੰਦਾ ਉਹ
ਉਹ ਸੀਆਈਏ ਸਟਾਫ ਨੇ।
ਆਹ ਦੇਖੋ ਜੀ, ਆਹ ਇੱਥੇ ਬੈੱਡ ਸੀਗਾ ਦੀਵਾਨ।
ਕਹਿੰਦੇ ਨਸ਼ਾ ਹੀ ਨਹੀਂ
ਨਹੀਂ ਵੇਚਦਾ।
ਦੋ ਪੁੱਤ।
ਉਹ ਚੱਕਿਆ ਗਿਆ, ਵੋਟਾਂ ਵੇਲੇ ਗੋਲੀਆਂ ਚਲਾਈਆਂ ਉਹਨੇ, ਵੋਟਾਂ ਜਿੱਤਣ ਤੋਂ ਬਾਅਦ ਸਰਪੰਚ।
ਹਾਂ, ਜਿੱਦੇ ਵੋਟਾਂ ਪਈਆਂ ਇੱਕ ਦਿਨ ਬਾਅਦ ਹੀ ਬੰਦੇ ਨੂੰ।
ਤੇ ਐਮਐਲਏ ਪਤਾ ਕਿਹਦੇ ਘਰੇ ਬੈਠਾ ਹੈ? ਤੇ ਜਿਹੜਾ ਬੰਦਾ
ਜਿਹੜਾ ਬੰਦਾ ਅੱਗ ਲਾ ਕੇ ਗਿਆ।
ਅੱਗ ਲਾ ਕੇ ਗਿਆ।
ਗੱਲ ਸੁਣੋ ਜੀ।
ਹਾਂ, ਹਾਂ, ਹਾਂ।
ਆਹ ਮੇਰੀਆਂ ਪੋਤੀਆਂ ਦਾ ਮੈਂ ਸਮਾਨ ਬਣਾਇਆ ਸੀਗਾ, 25 ਖੇਸ ਸੀਗੇ ਇਹਦੇ ਨਾਲ ਦੇ ਜਿਹੜੇ ਇੱਥੇ ਵਿੱਚ ਸੜੇ ਹੋਏ ਆ।
25 ਖੇਸ ਕੀ, ਤਾਂ ਸਾਰਾ ਕੁਝ ਹੀ ਉਡਾਤਾ ਤੇ ਗਾਡਰੀਆਂ ਛੱਡੀਆਂ ਆਹ ਦੇਖੀਂ, ਆਹ ਗਾਡਰੀਆਂ ਤੱਕ ਵਿੰਗੀਆਂ ਕਰਤੀਆਂ।
ਚਾਰ ਗਦੈਲੇ, ਚਾਰ ਬਿਸਤਰੇ, ਮਤਲਬ ਕੁੜੀਆਂ ਵਾਸਤੇ ਮੈਂ ਬਣਾ
ਬਸ ਬਾਈ, ਪਾਣੀ ਦਾ ਕੀ ਪੀਣਾ?
ਪੀ ਲਓ, ਪੀ ਲਓ, ਘੁੱਟ ਘੁੱਟ ਪੀ ਲਓ, ਚੱਲ ਕੋਈ ਨਹੀਂ।
ਨਾ, ਨਾ,
ਸਰਪੰਚ ਨੇ ਆਉਣ ਨਹੀਂ ਦਿੱਤੇ ਪੁਲਿਸ।
ਆਹ ਦੇਖੋ ਸਾਡੇ ਘਰਾਂ ਦੇ
ਸਰਪੰਚ ਨੇ।
ਤੇ ਇਹ ਪੁਲਿਸ ਪ੍ਰਸ਼ਾਸਨ ਕਹਿੰਦੇ ਸਾਨੂੰ ਦੱਸਿਆ ਕਰੋ, ਤੇ ਆਹ ਦੱਸੇ ਦਾ ਆਹ ਦੇਖ ਲਓ ਨਤੀਜਾ।
ਉਹ ਆਂਹਦੇ ਸਾਨੂੰ ਦੱਸਿਆ ਨਹੀਂ ਸਾਡੀ ਉਦੋਂ।
ਇੱਧਰ ਵੀ ਆ ਇੱਕ ਘਰ ਸੀ, ਆ ਵੀ ਇੱਧਰ ਕਰ।
ਇੱਧਰਲੇ ਪਾਸੇ ਘਰ ਆ, ਇੱਥੋਂ ਹੀ ਦਿਖਾ ਦੇ, ਉਧਰਲੇ ਪਾਸੇ ਜਾਂਦੇ ਆ।
ਉਧਰ ਹੀ ਚੱਲਦਾ ਆ।
ਝੁੱਟ ਲੰਘ ਗਿਆ ਉਧਰਲੇ। ਹਾਂ।
ਅਗਲਾ ਕਹੇ ਵੀ ਲੋਕ ਚੋਰ ਬਹੁਤ ਨੇ, ਗੰਦੇ ਲੋਕ।
ਆ ਦੇਖ।
ਇਹ ਚੀਜ਼ਾਂ ਇੱਥੇ ਆ ਗਏ। ਇਹ ਚੀਜ਼ਾਂ ਦਿਖਾਉਣ ਤੇ 45 ਮਿੰਟ ਲੱਗ ਗਏ।
ਹਾਂ।
ਉਹਨਾਂ ਨੇ ਇਹ ਇੰਨੇ ਚਿਰ ਚ ਹੋਏ ਦਿਖਾਇਆ ਨਹੀਂ ਪੂਰਾ।
ਹਾਂ, ਅੱਠ ਘਰ ਨੇ, ਕਿਹੜਾ ਥੋੜਾ ਟਾਈਮ ਲੱਗਦਾ, ਦੇਖ ਸਾਰੇ ਘਰ।
ਆਪਾਂ ਨੂੰ ਦਿਖਾਉਣ ਤੇ 45 ਮਿੰਟ ਲੱਗ ਗਏ।
ਹਾਂ, ਆ ਦੇਖੀ।
ਇਹਨਾਂ ਨੇ ਦੱਸਿਆ।
ਅੱਧਾ ਪਾੜ ਕੇ ਲਾਈਟ ਲਾਈਂ, ਲਾਈਟ ਲਾਈਂ, ਲਾਈਟ ਲਾਈਂ। ਤੇਰਾ ਤੇ ਲਾਓ ਲਾਈਟ, ਲਾਈਟ ਲਾ ਕੇ ਦਿਖਾ।
ਇਹ ਮੇਰਾ ਮਕਾਨ
ਆਹ ਬਾਈ ਦਾ ਮਕਾਨ ਆ। ਤੇਰੀ ਨੂੰ ਓਏ।
ਆ ਤਾਂ ਐਂ ਲੱਗਦਾ ਯਾਰ ਕਿਵੇਂ ਰੰਗ ਦੀਂਹਦੇ ਨਹੀਂ ਕੁਛ ਬਈ ਯਾਰ।
ਆ ਦੀਂਹਦਾ ਵਿੱਚ ਉਹ ਦੀਂਹਦਾ।
ਇੱਥੇ
ਆ ਇੱਥੇ ਮੰਜਾ ਤੇ ਸੱਟ ਕੇ ਕੱਪੜੇ ਵਾਲੀ ਮਸ਼ੀਨ ਮਚਾਈ।
ਫਰਿੱਜ ਤੇ ਉਹ ਤੇ ਕੂਲਰ ਤਾਂ ਚੱਕ ਕੇ ਲੈ ਗਏ, ਉਹ ਕੁੱਤਾ ਭੱਜਿਆ।
ਇੱਥੇ
ਇੱਥੇ ਮਸ਼ੀਨ ਮਚਾਈ ਆ।
ਆਹ ਮਸ਼ੀਨ ਮਚਾਈ ਆ ਬਾਈ ਕਹਿੰਦੇ ਇੱਥੇ। ਆਹ ਘਰ ਵਾਲਾ ਮਾਲਕ ਖੜਾ ਇੱਥੇ।
ਆਹ ਭਾਂਡੇ ਮਚਾਏ, ਮੇਰੀ ਛੋਟੀ ਭਤੀਜੀ ਦੇ ਬਣਾਏ ਹੋਏ ਆ, ਮੈਂ ਭਾਂਡੇ ਬਣਾਈ ਥੋੜੇ।
ਉਹਨਾਂ ਦਾ ਵਿਚਾਰਾ ਗਰੀਬਾਂ ਨੇ ਦਾਜ ਬਣਾਇਆ
ਆਪਦੀਆਂ ਧੀਆਂ ਦਾ ਦਾਜ ਬਣਾਇਆ ਹਨਾ।
ਦੋਹਤੀਆਂ ਦਾ ਦਾਜ ਬਣਾਇਆ।
ਹਾਂ।
ਤੇ ਸਾਰਾ ਤਹਿਸ ਨਹਿਸ ਕਰਤਾ।
ਗੱਗੀ ਬਣਾਈ ਜਾਂਦੇ ਤੇ ਥੋੜਾ।
ਹਾਂ। ਸਹੀ ਆ।
ਉਹਦੇ ਦੋ ਆ ਵਿਚਾਰੇ ਦੇ, ਅਸੀਂ ਉਹ ਕੁੜੀਆਂ ਦਾ
ਐਡਾ ਦਰਦਨਾਕ ਹਾਦਸਾ ਯਾਰ, ਇਹ ਤਾਂ ਸੋਚ ਤੋਂ ਵੀ ਪਰੇ ਆ ਯਾਰ, ਹਨਾ। ਉਹ ਲੱਗਦਾ ਹੀ ਨਹੀਂ ਵੀ ਪੰਜਾਬ 'ਚ ਫਿਰਦੇ ਵੀ ਇਹੋ ਜਿਹਾ ਕੁਝ ਵੀ ਹੋਇਆ ਦੇਖਿਆ ਹੁਣ ਤਾਂ।
ਆਹ ਇੱਧਰ ਦੇਖੋ ਜੀ।
ਫਿਰ ਕੱਲ ਨੂੰ ਕੋਈ ਹੋਰ ਦੂਜਾ ਡੇਰੇ।
ਇੱਧਰ ਵੀ ਦੇਖੋ, ਦੂਜਾ ਕਮਰਾ ਵੀ ਦੇਖੋ ਜੀ।
ਇੱਧਰ ਬੈੱਡ ਕੱਪਾ LCD ਸਾਰਾ।
ਦੇਖੋ, ਇੱਧਰ ਬੈੱਡ ਪਏ ਸੀਗੇ ਇੱਥੇ।
ਇਹ ਬੱਚਿਆਂ ਦਾ।
ਆਹ ਦੇ ਬੈੱਡ ਬੁੱਡ ਸਭ ਮਚਾਤਾ ਇੱਥੇ, ਬਾਕੀ ਚੱਕ ਕੇ ਲੈ ਗਏ ਸਮਾਨ।
ਇੱਥੇ LCD ਸੀਗੀ ਆਵੇ ਇੱਥੇ।
LCD ਸੀਗੀ। ਆਹ LCD ਆ ਪਈ ਆ। ਟੀਵੀ ਭੰਨਿਆ ਨੇ।
ਹਾਂ, ਇਹ ਵੀ ਭੰਨਿਆ। ਤੇ ਆਪਣਾ ਬੈਟਰਾ ਲੈ ਗਏ ਜੀ ਉਹਦੇ ਵਾਲਾ ਚੱਕ ਕੇ, ਇਨਵਰਟਰ ਵਾਲਾ।
ਅੱਛਾ।
ਤੇ ਢੋਲੀਆਂ ਲੈ ਗਏ ਸਾਡੀਆਂ ਸਿਲੰਡਰਾਂ ਵਾਲੀਆਂ ਸਾਰੀਆਂ ਚੱਕ ਕੇ।
ਢੋਲੀਆਂ ਤਾਂ ਲੈ ਗਏ ਹੁਣ ਵੀ ਅੱਗ ਲੱਗ ਫੜ ਨਾ ਜਾਵੇ।
ਬੰਬ ਚੱਲ ਜਾਣਗੇ।
ਬੰਬ ਚੱਲ ਜਾਣਗੇ।
ਆਹ ਰਸੋਈ ਆ ਗਿਆ, ਇੱਥੇ ਸਾਰਾ ਕੁਝ ਪਿਆ ਸੀ ਫਰਿੱਜਾਂ।
ਤੇਰੀ ਨੂੰ ਰਸੋਈ ਚ ਓਏ।
ਆਹ ਸਾਹਮਣੇ ਇੱਥੇ ਬੈਟਰਾ ਲੱਗਿਆ ਹੋਇਆ ਸੀ, ਆਹ ਵੀ ਪਈ ਤਾਰ ਇਨਵਰਟਰ ਦੀ।
ਇੱਥੇ ਫਿਰ ਉਹ ਕਵਰੇਜ ਪਾ ਕੇ ਫਰਿੱਜ ਪਈ ਸੀ। ਦੇਖੋ ਸਾਡੇ।